NCC ਪੰਜਾਬ ਗਰਲਜ਼ ਦੀ ਦੂਜੀ ਬਟਾਲੀਅਨ ਦੇ ਬੈਨਰ ਹੇਠ ਜਲੰਧਰ ਦੇ ਕੰਨਿਆ ਮਹਾਵਿਦਿਆਲਿਆ ਵਿਖੇ 10 ਰੋਜ਼ਾ ਸਾਲਾਨਾ ਸਿਖਲਾਈ ਕੈਂਪ ਚੱਲ ਰਿਹਾ ਹੈ। 26 ਜੂਨ ਤੋਂ ਸ਼ੁਰੂ ਹੋਏ ਇਸ ਕੈਂਪ 'ਚ ਜਲੰਧਰ ਸਮੇਤ ਨੇੜੇ ਤੇੜੇ ਦੇ ਵੱਖ-ਵੱਖ ਕਾਲਜਾਂ ਤੇ ਸਕੂਲਾਂ ਦੇ 434 NCC candidate ਸਿਖਲਾਈ ਹਾਸਲ ਕਰ ਰਹੇ ਨੇ। ਇਨ੍ਹਾਂ ਕੈਂਡੇਟਾਂ ਨੂੰ ਸਿਖਲਾਈ ਦੇਣ ਲਈ 46 ਮੈਂਬਰੀ ਟੀਮ, ਜਿਨ੍ਹਾਂ ਵਿੱਚ JCO, NCO, ANO ਤੇ GCI ਸ਼ਾਮਲ ਨੇ। ਕੈਂਪ ਦਾ ਰਸਮੀ ਉਦਘਾਟਨ ਕੈਂਪ ਕਮਾਂਡੈਂਟ ਕਰਨਲ MS Sachdev ਨੇ ਕੀਤਾ। ਉਹਨਾਂ ਕੈਂਡੇਟਾਂ ਨੂੰ ਹੱਲਾਸ਼ੇਰੀ ਦਿੰਦਿਆਂ ਪੂਰੇ ਜੋਸ਼ ਤੇ ਉਤਸ਼ਾਹ ਨਾਲ ਕੈਂਪ ਦੌਰਾਨ ਆਪਣੀ ਪ੍ਰਤਿਭਾ ਦਾ ਪ੍ਰਦਰਸ਼ਨ ਕਰਨ ਅਤੇ ਕੈਂਪ ਦੌਰਾਨ ਨਵੀਆਂ ਗੱਲਾਂ ਸਿੱਖਣ ਲਈ ਪ੍ਰੇਰਿਤ ਕੀਤਾ। ਇਸ ਮੌਕੇ KMV ਦੇ ਪ੍ਰਿੰਸੀਪਲ ਡਾਕਟਰ ਆਤਿਮਾ ਸ਼ਰਮਾ ਦਿਵੇਦੀ ਵੀ ਮੌਜੂਦ ਸਨ। ਉਹਨਾਂ ਕੈਂਡੇਟਾਂ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਕੈਂਪ ਦੌਰਾਨ ਹਿੱਸਾ ਲੈਣ ਵਾਲੇ NCC ਰੰਗਰੂਟਾਂ ਦੇ ਬਹੁਪੱਖੀ ਵਿਕਾਸ ਲਈ ਕਈ ਅਹਿਮ ਉਪਰਾਲੇ ਕੀਤੇ ਗਏ ਨੇ। ਇਸ ਦੌਰਾਨ ਵਿਸ਼ੇਸ਼ ਤੌਰ ਤੇ ਆਏ ਸੈਂਟ ਸੋਲਜਰ ਲਾਅ ਕਾਲਜ ਦੇ ਸਹਾਇਕ ਪ੍ਰੋਫੈਸਰ ਗੀਤਾਂਜਲੀ ਨੇ ਪੋਕਸੋ ਕਾਨੂੰਨ ਬਾਰੇ ਵਿਸਥਾਰ ਚ ਦੱਸਿਆ। ਮਗਰੋਂ ਮਿਲਟਰੀ ਹਸਪਤਾਲ ਜਲੰਧਰ ਕੈਂਟ ਦੇ ਮੇਜਰ ਅੰਸ਼ਿਕਾ ਤੋਮਰ ਨੇ ਨਸ਼ੀਲੀਆਂ ਦਵਾਈਆਂ ਦੀ ਦੁਰਵਰਤੋਂ ਬਾਰੇ ਆਪਣੇ ਵਿਚਾਰ ਰੱਖੇ। ਆਉਣ ਵਾਲੇ ਦਿਨਾਂ 'ਚ ਕੈਡੇਟਾਂ ਨਾਲ ਕਈ ਹੋਰ ਅਹਿਮ ਜਾਣਕਾਰੀਆਂ ਸਾਂਝੀਆਂ ਕੀਤੀਆਂ ਜਾਣਗੀਆਂ। ਇਸ ਤੋਂ ਇਲਾਵਾ ਪੋਸਟਰ ਮੇਕਿੰਗ ਤੇ ਕੁਇਜ਼ ਮੁਕਾਬਲੇ ਵੀ ਕਰਵਾਏ ਜਾਣਗੇ। ਕੈਡੇਟਾਂ ਵੱਲੋਂ ਪੂਰੇ ਦਿਨ ਆਪਣੇ ਆਪ ਨੂੰ ਚੁਸਤ ਦਰੁਸਤ ਰੱਖਣ ਲਈ ਸਵੇਰ ਵੇਲੇ PT ਅਤੇ ਡਰਿਲ ਕਲਾਸਾਂ ਦਾ ਸਹਾਰਾ ਲਿਆ ਜਾਂਦਾ ਹੈ। ਕੈਂਪ ਦੇ ਡਿਪਟੀ ਕਮਾਂਡੈਂਟ ਮੇਜਰ ਅਮਨਪ੍ਰੀਤ ਕੌਰ ਨੇ ਕੈਡੇਟਾਂ ਨੂੰ ਗਰਮੀ ਤੇ ਹੁਮਸ ਤੋਂ ਬਚਣ ਲਈ ਲੋੜੀਂਦੀਆਂ ਸਾਵਧਾਨੀਆਂ ਰੱਖਣ ਬਾਰੇ ਸਲਾਹ ਦਿੱਤੀ।